ਸੋ ਬਹੁਤ ਸਾਰੇ ਸੂਫੀ ਕਲਾਕਾਰ, ਬਹੁਤ ਸਾਰੇ ਸਾਡੇ ਇਸੇ ਯੂਨੀਵਰਸਿਟੀ ਦੇ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਹਨਾਂ ਸਟੇਜਾਂ ਤੋਂ ਉੱਠ ਕੇ ਗਏ ਨੇ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਵੀ ਦਿੰਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਆਉਂਦਾ ਰਿਹਾ, ਮੈਂ ਕਿਉਂਕਿ ਪਲੱਸ ਵਨ ਪਲੱਸ ਟੂ ਦੇ ਵਿੱਚ ਮੈਂ ਯੂਥ ਫੈਸਟੀਵਲਾਂ 'ਚ ਇੱਥੇ ਆਉਂਦਾ ਸੀ, ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿੰਦੇ ਹੁੰਦੇ ਸੀਗੇ ਦੋਸਤਾਂ ਮਿੱਤਰਾਂ ਦੇ ਕਮਰਿਆਂ 'ਚ, ਤੇ ਪਰ ਉਹ ਯਾਦਾਂ ਜਿਹੜੀਆਂ ਨੇ ਉਹ ਕਦੇ ਨਹੀਂ ਜਾ ਸਕਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਪਰ ਜੋ ਤੁਸੀਂ ਸਕੂਲਾਂ ਕਾਲਜਾਂ ਵਾਲੇ ਸਾਲ ਨੇ ਉਹ ਕਦੇ ਨਹੀਂ ਭੁੱਲ ਸਕਦੇ। ਜੇ ਕਿਤੇ ਕੋਈ ਪੁਰਾਣਾ ਦੋਸਤ ਮਿੱਤਰ ਮਿਲ ਜਾਂਦਾ ਤਾਂ ਫਿਰ ਉਹ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਮੈਨੂੰ ਪਤਾ ਹੈ ਤੁਸੀਂ ਦੁਨਿਆਵੀ ਕੰਮਾਂ 'ਚ ਲੱਗ ਜਾਣਾ ਹੈ। ਸਭ ਤੋਂ ਖਤਰਨਾਕ ਦਿਨ ਮੈਂ ਉਹ ਮੰਨਦਾ ਜਦੋਂ ਗਾਊਨ ਜਿਹਾ ਪਾ ਕੇ ਡਿਗਰੀਆਂ ਮਿਲਦੀਆਂ ਹੁੰਦੀਆਂ। ਅਸਲ 'ਚ ਉਸ ਦਿਨ ਖੁਸ਼ੀ ਦਾ ਹੁੰਦਾ, ਪਰ ਜੇ ਥੋੜਾ ਜਿਹਾ ਉਦੋਂ ਪੰਜ ਸੱਤ ਘੰਟੇ ਬਾਅਦ ਦੀ ਗੱਲ ਕਰ ਲਈ ਉਹਨਾਂ ਸਟੂਡੈਂਟਾਂ ਨਾਲ, ਅਸਲ 'ਚ ਡਿਗਰੀ ਮਿਲ ਜਾਂਦੀ ਹੈ। ਉਸ ਦਿਨ ਉਸ ਦਿਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਤੇ ਲੱਗ ਜਾਂਦਾ ਵੀ ਹੁਣ ਕਿੱਥੇ ਕਿੱਥੇ ਧੱਕੇ ਖਾਣੇ ਪੈਣੇ ਪਤਾ ਨਹੀਂ, ਡਿਗਰੀ ਤਾਂ ਲੈ ਲਈ। ਉਹ ਡਿਗਰੀ ਵੇਲੇ ਹੱਸਦਾ ਖੇਡਦਾ ਡਿਗਰੀ ਕਰ ਲੈਂਦਾ ਯਾਰਾਂ ਦੋਸਤਾਂ ਨਾਲ, ਜਿਵੇਂ ਬਿੰਨੂ ਦਾ, ਕਰਮਜੀਤ ਅਨਮੋਲ ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ 'ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਕੂਤਾਂ ਆਈਆਂ ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚੱਲ ਹੁਣ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ, ਸਿਨੇਮੇ 'ਚ ਵੱਡਾ ਨਾਮ ਹੈ, ਇਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ। ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ। ਤਾਂ ਫਿਰ ਮੈਂ ਇਹ ਚਿਹਰਾ ਤੇ ਮੇਰੀ ਆਵਾਜ਼ ਜਿਹੜੀ ਹੈ ਮੈਂ ਲੋਕਾਂ ਵਾਸਤੇ ਵਰਤੂੰਗਾ। ਤੁਸੀਂ ਬਣਾਈ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਈ ਪੈਸੇ ਕਮਾਉਣੇ ਹੁੰਦੇ ਬੜੇ ਉਧਰੋਂ ਕਮਾ ਲੈਂਦੇ, ਲਾਫਟਰ ਚੈਲੰਜਾਂ ਚੋਂ, ਫਿਲਮਾਂ ਚੋਂ, ਟੀਵੀਆਂ ਚੋਂ, ਬੜੇ ਨੈਟਫਲਿਕਸ ਵਾਲੇ, ਪਤਾ ਨਹੀਂ ਪ੍ਰਾਈਮ ਵੀਡੀਓ ਵਾਲੇ ਕਿਹੜੇ ਕਿਹੜੇ ਆਫਰਾਂ ਅੱਜ ਵੀ ਦਿੰਦੇ ਰਹਿੰਦੇ ਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਕਿਸੇ ਹੋਰ ਕੰਮ ਤੇ ਲੱਗ ਗਏ। ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ, ਪਰ ਜੇ ਕੁਝ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਤਾਂ ਜਾਣਾ ਤਾਂ ਹਰੇਕ ਨੇ ਉੱਥੇ ਹੀ ਹੈ, ਇੱਕੋ ਹੀ ਥਾਂ ਹੈ। ਔਰ ਇੰਨੇ ਬਿਜ਼ੀ ਹੋ ਗਏ ਕਿ ਅਰਥੀ ਨੂੰ ਮੋਢਾ ਦਿੰਦੇ ਦਿੰਦੇ ਫੋਨ ਤੇ ਕਰੀ ਜਾਣਗੇ, ਬਸ ਪੰਜ ਮਿੰਟ ਦਾ ਕੰਮ ਹੈ, ਮੈਂ ਆਉਣਾ। ਉਹਨੂੰ ਇਹ ਨਹੀਂ ਪਤਾ ਤਿੰਨ ਕੁ ਮਿੰਟ ਬਾਅਦ ਤੇਰਾ ਵੀ ਕੰਮ ਹੋ ਸਕਦਾ ਇੱਥੇ। ਆਦਮੀ ਦਮ ਆਇਆ ਤਾਂ ਆਦਮੀ, ਨਾ ਆਇਆ ਤਾਂ ਬਸ ਖਤਮ।
ਕਈਆਂ ਨੂੰ ਆਪਾਂ ਹੁਣ ਅੱਜ ਕੱਲ੍ਹ ਕਦੇ ਦੇਖਦੇ ਹਾਂ ਵੀ ਸੁੱਤਾ ਹੀ ਰਹਿ ਗਿਆ ਜੀ, ਰਾਤ ਚੰਗਾ ਭਲਾ ਸੁੱਤਾ ਸੀ, ਸਾਇਲੈਂਟ ਅਟੈਕ ਹੋ ਗਿਆ ਜੀ, ਆਹ ਹੋ ਗਿਆ ਜੀ। ਸੋ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਉਹਦੀਆਂ ਰਹਿਮਤਾਂ ਨੇ ਜੀ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਉਹ ਤੇ ਛੱਡ ਦੋ। ਮਿਹਨਤ ਕਰੋ, ਸਫਲਤਾ ਵੱਲ ਨੂੰ ਇੱਕੋ ਹੀ ਰਾਹ ਜਾਂਦਾ, ਸ਼ਾਰਟਕਟ ਉਹੀ ਹੈ ਬਸ, ਹਾਰਡ ਵਰਕ। ਮਿਹਨਤ ਕਰੋ, ਫਲ ਦੀ ਉਡੀਕ ਨਾ ਕਰੋ, ਫਲ ਪਰਮਾਤਮਾ ਆਪੇ ਲਾਊਗਾ। ਜਿਹਨੇ ਮਿਹਨਤ ਕੀਤੀ ਉਹ ਕਿਤੇ ਜਾਈ ਜਾਂਦੀ ਨਹੀਂ। ਕਈਆਂ ਨੂੰ ਦੇਰ ਸਵੇਰ ਹੋ ਜਾਂਦੀ ਹੈ, ਲੇਟ ਹੋ ਜਾਂਦਾ, ਪਰ ਮਿਲਦਾ ਫਲ ਉਹਦਾ। ਇੱਕ ਖਰਾਬ ਘੜੀ ਵੀ, ਇੱਕ ਬੰਦ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ ਜੀ। ਬਾਰਾਂ ਪੰਜ ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ, ਇੱਕ ਵਾਰੀ ਰਾਤ ਨੂੰ, ਤੁਸੀਂ ਘੱਟੋ ਘੱਟ ਭਾਵੇਂ ਇੱਕ ਪਲ ਲਈ ਹੀ ਸਹੀ, ਪਰ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਕੋਈ ਡੈਡ ਚੀਜ਼ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਜ਼ਿਆਦਾ ਵਾਰ ਸਹੀ ਹੋ ਸਕਦੇ ਆ। ਐਫਰਟ ਕਰਨੀ ਪਊਗੀ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨਹੀਂ ਜਾਂਦਾ। ਕਿਸੇ ਤੇ ਨਾ ਛੱਡੋ, ਆਪਦੀ ਮਿਹਨਤ ਆਪ ਕਰਕੇ ਆਪਦੇ ਹੱਥੀਂ ਆਪਣੇ ਕਾਜ ਆਪ ਸਵਾਰੋ।